ਦੇ ਲਈ ਇਹਦੇ ਚ 3 ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ ਗੁਰਪ੍ਰੀਤ ﺍﻟियस ਗੋਰਾ ਪਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਤਲ ਵੀ ਹੈਗਾ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ ਉੱਥੇ ਇਹਨੇ ਜਿਹੜਾ ਪਿਸਤਲ ਸੀਗਾ ਦੱਬਿਆ ਹੋਇਆ ਉਹਦੇ ਉਹ ਲੋਡਡ ਸੀ ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਡੇਡੇ ਚੌਕੀ ਇੰਚਾਰ ਗੁਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ ਜੋ ਉਹਦੇ ਲੱਗੀ ਜਿਹਨਾਂ ਨੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਆ ਹਸਪੀਟਲ ਬੇਸਿਕਲੀ ਇਹਦੇ ਚ 3 ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਇਲੀਅਸ ਗੋਪੀ ਗੋਪੀ ਗੋਰਾ ਗੁਰਪ੍ਰੀਤ ਇਲੀਅਸ ਗੋਰਾ ਪਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਤਲ ਵੀ ਹੈਗਾ ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਿਡ ਪਿਸਤਲ ਸੀ ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ ਉੱਥੇ ਇਹਨੇ ਜਿਹੜਾ ਪਿਸਤਲ ਸੀਗਾ ਦੱਬਿਆ ਹੋਇਆ ਉਹਦੇ ਉਹ ਲੋਡਡ ਸੀ ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਿਹੜੇ ਜਵਾਬੀ ਫਾਇਰ ਚ ਸਾਡੇ ਜਿਹੜੇ ਚੌਕੀ ਇੰਚਾਰ ਗੁਮਟਾਲਾ ਨੇ ਆਪਣੇ ਸਰਵਿਸ ਪਿਸਤਲ ਤੋਂ ਵਾਪਸ ਕੀਤਾ ਜੂ ਇਹਦੇ ਲੱਗੀ ਜਿਹਨਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਆ ਹਸਪੀਟਲ ਇਹ ਜਿਹੜਾ ਗੈਂਗ ਹੈ ਇਹਦੇ ਚ ਇੱਕ ਬੰਦਾ ਇਹਨਾਂ ਦਾ ਮੇਨ ਹੋ ਰਹਿੰਦਾ ਹੈ ਪਹਿਲੇ ਦੋ ਬੰਦੇ ਦੋ ਪਿਸਤਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹਿਰੋਇਨਾਂ ਫੜੇ ਗਏ ਸੀ ਇਹਦੇ ਤੋਂ ਇੱਕ ਪਿਸਤਲ ਬਰਾਮਦ ਹੋਇਆ ਹੁਣ ਹੋਰ ਔਰ ਇਹਦੇ ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ ਜੋਤੀ ਹੈ ਨਾ ਰਣਜੋਤ ਸਿੰਘ ਇਹਦਾ ਮੇਨ ਕਿੰਗਪਿੰਨ ਉਹਦੀ ਗ੍ਰਿਫਤਾਰੀ ਬਾਕੀ ਆ ਉਹ ਇਦੇ ਖਿਲਾਫ ਪਹਿਲਾਂ ਕੋਈ ਮੁਕਦਮੇ ਨਹੀਂ ਆ ਦਰਜ ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮినਲ ਐਕਟੀਵਿਟੀ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ ਔਰ ਇਹ ਵੀ ਪਤਾ ਲੱਗਿਆ ਕਿਈ ਜਗ੍ਹਾ ਕਬਜ਼ੇ-ਕਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਆ ਦੇ ਵਿੱਚ ਪਹਿਲਾਂ ਔਰ ਉਸ ਦਿਨ ਵੀ ਜਦੋਂ ਘੇਰੇਗੇ ਮੌਕੇ ਤੋਂ ਭੱਜ ਗਿਆ ਸੀ ਸਰ ਇਹ ਗੱਡੀ ਕਿਥੋਂ ਚੁੱਕੀ ਸੀ ਇਹਨਾਂ ਨੇ ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ ਕਿਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ ਉਹ ਵੀ ਰਿਕਵਰ ਹੋਈ ਹੈ ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਆ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰੀ ਔਰ ਮੈਂ ਇਹਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀ ਵੈਂਟ ਤੋਂ ਬੰਦਾ ਗ੍ਰਿਫਤਾਰ ਹੋ ਗਿਆ ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸਰਪ੍ਰੋਤਿਆ ਵੀ ਮੰਗਦੇ ਰਹੇ ਆ ਕੁਝ ਤੇ ਪਰੋਤੀ ਵਾਲੀ ਗੱਲ ਅਜੇ ਹੁਣ ਪੁੱਛ ਕੇ ਚਾਏਗੀ ਜੀ ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ ਉਹ ਤੇ ਇਹ ਦੱਸਦੇ ਸੀ ਕਿ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਔਰ ਪਿਸਟਲ ਤੇ ਹੀਰੋਇਨ ਜਿਹੜੀ ਇਹ ਕਮਾਚੇ ਸ਼ਾਮਿਲ ਸੀ ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ ਚਾਹੇ ਆਰਗਨਾਈਜ਼ ਕ੍ਰਾਈਮ ਕਹੀਏ 9ਵੇਂ ਦਾ ਥਮਾ ਹੋਇਆ ਰਾਜਧਾਨੀ ਕੋਲ ਤੋਂ 1200 12 ਦੀ ਗੱਲ ਹੈ ਜੀ 70 ਕਿਹੜਾ ਰੱਖਿਆ ਗਿਆ ਸੀ 324 ਪਿਸਟਲ ਹੈ ਜੀ ਆਪਣਾ 9mm ਚੱਲਿਆ ਜਿਹੜਾ ਸਰਕਾਰੀ ਸਰ ਤੁਸੀਂ ਕਹਿੰਦੇ ਕਿ ਕੁਝ ਹੋਰ ਵੀ ਜਗ੍ਹਾ ਦੇ ਉੱਤੇ ਇਹਨੇ ਜਰੀ ਰਿਕਵਰ ਕਰਨ ਗਿਆ ਕੋਈ ਧਮਕਾਣ ਗਿਆ ਲੋਕਾਂ ਨੂੰ ਉਹ ਉਹ ਦੱਸਦੇ ਆ ਜੀ ਉਹ ਇਹ ਦੱਸ ਰਹੇ ਸੀ ਉਹ ਪਹਿਲੇ ਮੁੰਡਿਆਂ ਨੂੰ ਦੱਸਿਆ ਸੀ ਕਿ ਕਬਜੇ ਕਬਜੇ ਵੀ ਲੈਣ ਜਾਂਦੇ ਸੀ ਪਿਸਟਲ ਤੇ ਤੇ ਵੈਪਨ ਦੇ ਨਾਲ ਵੀ ਅਸੀਂ ਤਰਨਤਾਰਨ ਤੋਂ ਆਏ ਆ ਰੂਰਲ ਦੇ ਏਰੀਏ ਚ ਕੋਈ ਕਾਰਵਾਈ ਇਹਨਾਂ ਦੀ ਨੋਟਿਸ ਚ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਅੱਜ ਹੋਰ ਵੀ ਹੋਰ ਵੀ ਕੋਈ ਜਾਤੀ ਹੈਗੀ ਨੇ ਇਹਦੇ ਇਹਦੇ ਮੈਂ ਤਾਂ ਸ਼ੇਰ ਰਣਜੋਤ ਸਿੰਘ ਜੀ ਮੇਨ ਹੈਗਾ ਇਹਨਾਂ ਦਾ ਕਿੰਗ ਪਿੰਨ ਉਹ ਅਸੀਂ ਜਲਦੀ ਗ੍ਰਿਫਤਾਰ